ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਝੋਨੇ ਵਿੱਚ ਦੂਜਾ ਰਿਓ ਪਾਉਣ ਲੱਗੇ ਹਾਂ। ਅੱਜ ਤਕਰੀਬਨ ਆਪਣੇ ਆਹ ਝੋਨੇ ਨੂੰ ਤਾਂ ਜਿਹੜੇ ਇੱਧਰ ਆ, ਇਹਨੂੰ ਤਾਂ ਹੋ ਗਏ ਤਕਰੀਬਨ 20-22 ਦਿਨ ਹੋ ਗਏ ਲੱਗੇ ਨੂੰ, ਤੇ ਇਹਨੂੰ ਦੂਜਾ ਰਿਓ ਸ਼ੁਰੂ ਕੀਤਾ ਆਪਾਂ। ਤੇ ਦੂਜੇ ਰਿਓ ਦੇ ਵਿੱਚ ਆਪਾਂ ਜ਼ਿੰਕ ਰਲਾ ਕੇ ਪਾ ਰਹੇ ਹਾਂ, ਬੰਪਰ ਜ਼ਿੰਕ 33%। ਇਹ GH company ਦਾ ਆਉਂਦਾ ਵਾ। ਤੇ ਤਕਰੀਬਨ ਸਵਾ ਕੁ ਗੱਟੂ ਆਪਾਂ ਲਾ ਰਹੇ ਹਾਂ ਇਹਦੇ ਵਿੱਚ ਰਿਓ ਦਾ ਤੇ ਯੂਰੀਏ ਦਾ। ਤੇ ਬੰਦੇ ਆਪਣੇ ਲੱਗੇ ਹੋਏ ਆ ਪਾਉਣ, ਪਾਈ ਜਾਂਦੇ ਆ ਉਹਦੇ ਸਾਹਮਣੇ। ਤੇ ਜਦੋਂ ਵੀ ਆਪਾਂ ਰਿਓ ਪਾਉਣਾ, ਤਕਰੀਬਨ ਝੋਨੇ ਦੇ ਵਿੱਚ ਪਾਣੀ ਜਾਣੀ ਪਤਲਾ ਹੀ ਹੋਵੇ, ਜ਼ਿਆਦਾ ਨਾ ਪਾਣੀ ਵਿੱਚ ਖੜ੍ਹਾ ਹੋਵੇ, ਨਾ ਜਮਾਂ ਸੁੱਕਾ ਹੋਵੇ, ਥੋੜ੍ਹਾ ਥੋੜ੍ਹਾ ਤਿਰਬਰਾ ਜਿਹਾ ਪਾਣੀ ਵਿੱਚ ਹੋਵੇ ਜ਼ਰੂਰ ਝੋਨੇ ਦੇ, ਤਾਂ ਜੋ ਉਹਦੇ ਨਾਲ ਫਿਰ ਵਧੀਆ ਖਾਦ ਜਿਹੜੀ ਆ ਵਧੀਆ ਤਰੀਕੇ ਨਾਲ ਲੱਗਦੀ ਆ। ਤੇ ਜੇ ਆਪਾਂ ਜ਼ਿਆਦਾ ਪਾਣੀ ਭਰਿਆ ਵਿੱਚ ਤਾਂ ਉਹ ਫਿਰ ਇੰਨਾ ਵਧੀਆ ਨਹੀਂ, ਤੇ ਜੇ ਜਮਾਂ ਪਾਣੀ ਹੈ ਵੀ ਹੈ ਨਹੀਂ ਗਾ, ਉਹ ਵੀ ਠੀਕ ਨਹੀਂ ਹੈਗਾ। ਉਹਦੇ ਨਾਲ ਵੀ ਫਿਰ ਜਿਹੜਾ ਯੂਰੀਆ ਜਿੱਥੇ ਕਿਤੇ ਥੋੜ੍ਹਾ ਬਹੁਤਾ ਵੱਧ ਡਿੱਗ ਪੈਂਦਾ ਵਾ, ਤਾਂ ਉਹ ਓਨੇ ਕੁ ਬੂਝੇ ਮਚਾ ਦਿੰਦਾ ਵਾ ਜਿੱਥੇ ਉਹ ਵੱਧ ਡਿੱਗਦਾ ਭੋਰਾ। ਹੱਥ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਸਾਰੇ ਬੰਦਿਆਂ ਦੇ ਇੱਕੋ ਜਿਹੇ ਹੁੰਦੇ ਨਹੀਂ, ਮਾੜਾ ਮੋਟਾ ਤਾਂ ਫਰਕ ਪੈਂਦਾ ਹੀ ਆ। ਤੇ ਤੀਜੀ ਖਾਦ ਜਿਹੜੀ ਆਪਾਂ ਤਕਰੀਬਨ ਅੱਜ ਤੋਂ ਹਫ਼ਤਾ ਕੁ ਬਾਅਦ 8-9 ਦਿਨਾਂ ਤੇ, ਤੇ ਲਾਸਟ ਖਾਦ ਆ ਜਿਹੜੀ ਆਪਾਂ ਸਵਾ ਗੱਟੂ ਫਿਰ ਕਿੱਲੇ ਦੇ ਹਿਸਾਬ ਨਾਲ ਆਪਾਂ ਫਿਰ ਮੋੜ ਦੇਣਾ। ਤੇ ਝੋਨਾ ਦੇਖ ਲਓ, ਵਧੀਆ ਫਟਾਰਾ ਕੀਤਾ ਹੋਇਆ ਝੋਨੇ ਨੇ, ਤਕਰੀਬਨ 7-7, 8-8 ਡਾਲ ਕਰੀ ਫਿਰਦਾ ਵਾ। ਤੇ ਵਧੀਆ ਜਾਣੀ ਤਕਰੀਬਨ ਵਧੀਆ, ਇੱਕ ਮੌਸਮ ਵਧੀਆ ਠੰਡਾ ਜਿਹਾ ਰਿਹਾ ਕਰਕੇ ਝੋਨਾ ਤੁਰਿਆ ਬਹੁਤ ਸੋਹਣਾ ਵਾ। ਤੇ ਜ਼ਿਆਦਾ ਜਾਣੀ ਅੱਗੇ ਜਿਵੇਂ ਡਾਲ ਸੁੱਕ ਕੇ ਤੁਰਦੇ ਆ, ਉਹ ਚੀਜ਼ ਨਹੀਂ ਹੋਈ। ਵਧੀਆ ਝੋਨਾ ਤੁਰਿਆ ਉਵੇਂ ਜਿਵੇਂ ਜਿੱਦਾਂ ਸੀਗਾ, ਲਾਉਂਦੇ ਸਾਰ ਹੀ ਜਾਣੀ ਤਕਰੀਬਨ ਤੁਰ ਪੈਂਦਾ ਸੀਗਾ। ਤੇ ਉਹ ਪਾਈ ਜਾਂਦੇ ਆਪਣੇ। ਤੇ ਆਹ ਝੋਨਾ ਸਾਰਾ ਆਪਣਾ ਤਕਰੀਬਨ 2-3 ਦਿਨਾਂ ਦੇ ਵਿੱਚ ਹੀ ਲੱਗਿਆ ਹੋਇਆ ਵਾ ਸਾਰੇ ਦਾ ਸਾਰਾ। ਇਹ 'ਚ ਅੱਜ ਆਪਾਂ ਖਾਦ ਦੂਜਾ ਰਿਓ ਮੋੜ ਦੇਣਾ ਵਾ। ਤੇ ਉਹ ਆਪਣੇ ਪਨੀਰੀ ਵਾਲੇ ਖੇਤ ਆ ਦੋਨੇ, ਤੇ ਉਹਨਾਂ 'ਚ ਹਜੇ ਜਾਣੀ ਅੱਜ ਤਾਂ ਅਸੀਂ ਇਕੱਲਾ ਯੂਰੀਆ ਪਾਤਾ ਤੇ ਜ਼ਿੰਕ ਅਸੀਂ ਉਹ ਇਦੋਂ ਹਫ਼ਤਾ ਕੁ ਠਹਿਰ ਕੇ ਫਿਰ ਰਲਾ ਕੇ ਪਾਵਾਂਗੇ। ਅਸੀਂ ਜਾਣੀ ਤਕਰੀਬਨ ਜ਼ਿੰਕ ਦੂਜੇ ਰਿਓ 'ਚ ਹੀ ਪਾਉਂਦੇ ਹੁੰਦੇ ਹਮੇਸ਼ਾ, ਪਹਿਲੇ 'ਚ ਨਹੀਂ ਪਾਉਂਦੇ ਅਸੀਂ, ਦੂਜੇ ਤੋਂ ਸ਼ੁਰੂ ਕਰ ਦਿੰਦੇ ਜ਼ਿੰਕ ਦਾ। ਤੇ ਬਾਕੀ ਯੂਰੀਆ ਅਸੀਂ ਤਕਰੀਬਨ ਉਦੋਂ ਪਾਉਂਦੇ ਹਾਂ ਜਦੋਂ ਮਾੜਾ ਜਿਹਾ ਝੋਨਾ ਪੀਲਾਪਣ ਜਿਹਾ ਫੜਨ ਲੱਗ ਜਾਵੇ, ਛੇਤੀ ਨਹੀਂ ਕਰਦੇ ਯੂਰੀਆ ਪਾਉਣ ਦੀ। ਤਕਰੀਬਨ 9-10 ਦਿਨ ਬਾਅਦ, 11 ਦਿਨ ਬਾਅਦ ਯੂਰੀਆ ਮੋੜੀਦਾ। ਜਾਣੀ ਤੀਜਾ ਜਿਹੜਾ ਉਹ ਛੇਤੀ ਮੋੜ ਦਈਦਾ, ਤਕਰੀਬਨ ਆਪਾਂ ਨੂੰ ਇਹ ਹੁੰਦਾ ਮਹੀਨੇ ਦੇ ਅੰਦਰ ਅੰਦਰ ਮੋੜ ਦਈਏ, ਤੇ ਤੀਜਾ ਅਸੀਂ ਉੱਦਾਂ ਮੋੜਦੇ ਹਾਂ।